ਮਿਤੀ 23/4/24 ਨੂੰ ਦਰਸ਼ਨ ਕੌਰ ਵਾਸੀ ਬਰਨਜਾਉਂ ਕਲਾਸ ਆਫ ਰੋਡ ਨਾਂ ਦੀ ਬਜ਼ੁਰਗਔਰਤੀ ਉਹਨੇ ਸ਼ਿਕਾਇਤ ਕੀਤੀ ਕਿ ਉਹ ਆਪਣੇ ਘਰ ਦੀਵਾਰ ਤੂਰਤੀ ਛਾਂਵੇਂ ਬੈਠੇ ਸੀ ਇੱਕ ਪੰਸਰ ਮੋਟਰਸਾਈਕਲ ਤੇ ਦੋ ਜਣੇ ਆਏ ਨਾ ਜੋ ਕਿ ਸਰਦਾਰ ਜੀ ਪਤਨੇ ਬੰਦਿਆਂ ਜੀ ਉਹ ਆ ਕੇ ਉਹਨਾਂ ਆਪਣੀ ਗੱਲਾਂ ਚੁਲਝਾ ਕੇ ਉਹਦੀ ਕਾਂਡੀਆਂ ਵਾਰੀਆਂ ਲਾ ਕੇ ਲੈ ਗਏ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੋਂ ਭੱਜ ਗਏ ਜਿਸ ਤੇ ਤੁਰੰਤ ਐਫਆਰ ਨੰਬਰ 55 ਥਾਣਾ ਪਿੰਟੌਮੈਂਟ ਚ ਦਰਜਿਸਟਰ ਕਰਕੇ ਕਮਾਂਡ ਜੋ ਕਮਿਸ਼ਨਰ ਪੁਲਿਸ ਜੀ ਭੁੰਦਰ ਸਾਹਿਬ ਉਹਨਾਂ ਦੀ ਹਦਾਇਤ ਅਮਦ ਆ ਪੀਡੀਸੀ ਪੀਸੀਟੀ 2 ਸਾਹਿਬ ਏਸੀਸੀ ਸਾਹਿਬ ਵੈਸਟ ਤੇ ਐਸਐਚਯੂ ਸਾਹਿਬ ਥਾਣਾ ਕੈਂਟੋਨਮੈਂਟ ਉਹਨਾਂ ਦੇ ਦਿਸਾ ਨਿਰਦੇਸ਼ਾਂ ਦੇ ਹੇਠ ਇਹਦੀ ਤਫ਼ਤੀਸ਼ ਅਮਦ ਚਲਾਈ ਜਾਂਦੀ ਤੇ ਤੁਰੰਤ ਟੀਮਾਂ ਬਣਾ ਕੇ ਜਿਹੜੀਆਂ ਹੈਗੇ ਕੈਮਰੇ ਸੀਸੀਟੀਵੀ ਚੈੱਕ ਕੀਤੇਗੇ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ شناخت ਹੋਈ ਜਿਨ੍ਹਾਂ ਨੂੰ ਮਿੱਤੀ 15 5 24 ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਕੰਪਟੀਸ਼ਨ ਚ ਚੱਲਦੀ ਜਾ ਰਹੀ ਇਹਨਾਂ 'ਚ ਇੱਕ ਨਾਥ ਹੈਗਾ ਨਾਮ ਦਾ ਦੋਸ਼ੀ ਦੂਸਰਾ ਹੈਗਾ ਲਖਨੇਵੀ ਦੋਵੇਂ ਮਰਾਗਪੁਰਾ ਝੁੱਗੀਆਂ ਨੇ ਤਰਨਤਾਰਨ 'ਚ ਉਤੋਂ ਦੇ ਰਹੇ ਵਾ ਪਿੰਡਾਂ ਦੇ ਪਰਚਾ ਦਾ ਜੀ ਇਹਨਾਂ ਦੇ ਖਿਲਾਫ ਪਿੰਡਾਂ ਵੀ ਇਹੋ ਜਿਹੀ ਕਾਰੰਨੀ ਕਰਦੇ ਸਟਾਈਲ ਆਹ ਚਾਹੁੰਦੇ ਡਿਊਟੀ ਦੇ ਦਰਾਂ ਜਿਹੜਾ ਦੋਸ਼ੀ ਫੜੇ ਜਾਂਦੇ ਆ ਤੇ ਚਲੋ ਲੈਸ਼ਨ ਦੇ ਨਾਮ ਵਾਕੋ ਕੀਮਾ ਜਿਹੜੀਆਂ ਡੂਟੀਆਂ ਲੱਗੀਆਂ ਇਹਨੇ ਫਿਰ ਵੀ ਇਹਨਾਂ ਦੋਸ਼ੀਆਂ ਤਰੰਤ ਜਿਹੜੀ ਸਾਡੀ ਪੁਲਿਸ ਨੇ ਇਨਵੈਸਟ ਕਰਕੇ ਜੀ ਡੀ ਕਾਮ ਦੇਦੀ ਆ ਸਟੇ ਕੀ ਕਾਰਵਾਈ ਕੀਤੀ ਗਈ ਹੈ ਤੇ ਹਾਂ ਜੀ ਜਿਹੜਾ ਕਲਾਪ ਪਰਚੇ ਦੇ ਚਿਕਰੀ ਨਹੀਂ ਕੀਤਾ ਹੋਇਆ ਉਹ ਚੈਰੈਸਟ ਕਰਕੇ ਜਿਹਦਾ ਮਾਰਡ ਲੈ ਗਿਆ ਬਾਕੀ ਅਗਲੀ ਤਫ਼ਤੀਸ਼ ਜਿਹੜੀ ਜਾਰੀ ਹੈ ਹੋਰ ਵੀ ਦਸਤਾਵੇਜ਼ਾਂ ਬਾਰੇ ਇਹਨਾਂ ਨੂੰ ਪਤਾ ਲੱਗਿਆ ਗਿਆ ਇਹ ਮਿਤੀ 23 24 24 ਨੂੰ ਦਰਸ਼ਨ ਕੌਰ 88 ਬ੍ਰਹਿੰਦੈਉ ਨੂੰ ਪਲਾਸ ਆਫ ਰੋਡ ਨਾਲ ਦੀ ਬਜ਼ੁਰਗਔਰ ਸੀ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਉਹ ਆਪਣੇ ਘਰ ਦੇ ਬਾਹਰ ਤੂਦ ਦਿਸ਼ਾਵੇਂ ਬੈਠੇ ਸੀ ਇੱਕ ਪਲੰਸਰ ਮੋਟਰਸਾਈਕਲ ਤੇ ਦੋ ਜਣੇ ਆਏ ਉਹ ਜੋ ਕਿ ਸਰਦਾਰ ਜਿਹਨੇ ਪਤਨਾ ਬਣਿਆ ਸੀ ਵਾਕ ਨੂੰ ਪਈ ਗੱਲਾਂ ਜੁਝਾ ਕੇ ਉਹ ਜ ਕਾਂਦੀਆਂ ਵਾੜੀਆਂ ਲਾ ਕੇ ਲੈ ਗਈ ਮੋਟਰਮੋਟਰਸਾਈਕਲ ਤੇ ਸਵਾਰ ਹੋ ਕੇ ਉੱਤਪਾਜੀ ਜਿਸ ਤੇ ਤੁਰੰਤ ਐਫ ਆਰ ਨੰਬਰ 55 ਥਾਣਾ ਕੰਟੋਰਮੈਂਟ ਚ ਦਰਜ ਰਜਿਸਟਰ ਕਰਕੇ ਕਮਾਂਡ ਜੋ ਕਮਿਸ਼ਨ ਪੁਲਿਸ ਦੀ ਭਿੰਦਰ ਸਾਹਿਬ ਉਹਨਾਂ ਦੀ ਹਿਦਿਆਤਮ ਦਾ ਪੀ ਡੀ ਸੀ ਪੀ ਸੀਟੀ 2 ਸਾਹਿਬ ਐਸ ਸੀ ਪੀ ਸਾਹਿਬ ਵੈਸਟ ਤੇ ਐਸ ਐਚ ਯੂ ਸਾਹਿਬ ਥਾਣਾ ਕੰਟੋਰਮੈਂਟ ਉਹਨਾਂ ਦੇ ਦਿਸਾ ਨਿਰਦੇਸ਼ਾਂ ਦੇ ਹੇਠ ਇਹਦੀ ਤਫਤੀਸ਼ ਅਮਤ ਲਿਆਂਦੀ ਤੇ ਤਰੰਤ ਟੀਮਾਂ ਬਣਾ ਕੇ ਜਿਹੜੀਆਂ ਹੈਗੀਆਂ ਕੈਮਰੇ ਸੀਸੀਟੀਵੀ ਚੈੱਕ ਕੀਤੇਗੇ ਤੇ ਉਤੋਂ ਦੋ ਦੋਸ਼ੀ ਜਿਹੜੇ ਉਹਨਾਂ ਦੀ شناخت ਹੋਈ ਜਿਨ੍ਹਾਂ ਨੂੰ ਮਿੱਤੀ 15 5 24 ਨੂੰ ਅਰੈਸਟ ਕਰਕੇ ਤੇ ਜਿਹੜੀ ਉਹ ਕਪਤੀਸ਼ਰਮ ਚ ਲਿਆਂਦੀ ਜਾ ਰਹੀ ਇਹਨਾਂ 'ਚ ਇੱਕ ਨਾਥ ਹੈਗਾ ਨਾਮ ਦਾ ਦੋਸ਼ੀ ਦੂਸਰਾ ਹੈਗਾ ਲਖਨੀ ਦੋਵੇਂ ਮਰਾਕਪੁਰਾ ਝੁੱਗੀਆਂ ਨੇ ਤਰਮਤਾਰ ਉਤੋਂ ਦੇ ਰਹਿਣ ਵਾਲੇ ਪਹਿਲਾਂ ਨਿਕ ਪਰਚਾ ਦਾ ਸੀ ਇਹ ਇਹਨਾਂ ਦੇ ਖਿਲਾਫ ਪਹਿਲਾਂ ਵੀ ਇਹੋ ਜਿਹੀ ਕੋਈ ਕਾਰਵਾਈ ਕੀਤੀ ਸਟਾਈਲ ਆਹ ਚਾਹੁੰਦੇ ਡਿਊਟੀ ਦੇ ਦਰਾਂ ਜਿਹੜਾ ਇਹ ਦੋਸ਼ੀ ਫੜੇ ਜਾਂਦੇ ਚਲੋ ਲੈਸ਼ਨ ਦੇ ਦੌਰਾਨ ਵਾਕੋ ਕੀਮਾ ਜਿਹੜੀਆਂ ਡੂਡੀਆਂ ਲੱਗੀਆਂ ਇਹਨੇ ਫਿਰ ਵੀ ਇਹ ਦੋਸ਼ ਸੰਕਰੰਤ ਜਿਹੜੀ ਸਾਡੀ ਪੁਲਿਸ ਨੇ ਇਨਵੈਸਟ ਕਰਕੇ ਜੀ ਡੀ ਕਾਮ ਦੇਦੀ ਆ ਸਰ ਕੀ ਕਾਰਵਾਈ ਕੀਤੀ ਗਈ ਹੈ ਤੇ ਉਹ ਜੀ ਜਿਹੜਾ ਉਹ ਪਰਚੇ ਦੇ ਵਿੱਚ ਕੀਤਾ ਹੋਇਆ ਉਹ ਅਰੈਸਟ ਕਰਕੇ ਜਿਹਦਾ ਮਾਰਡ ਲੈ ਗਿਆ ਬਾਕੀ ਅਗਲੀ ਤਫਤੀਸ਼ ਜਿਹੜੀ ਜਾਰੀ ਹੈ ਉਹ ਵੀ ਵਰਤਸਵਾਦੇ ਨਾਲ ਕੋ ਪਤਾ ਲਗਾਇਆ ਜਾ ਰਿਹਾ ਹੈ